ਮੈਂ ਇੱਕ ਮਿੰਟ ਬੈਠੋ।
ਨਹੀਂ, ਨਹੀਂ।
ਮੈਂ ਇਹ ਇਹਨਾਂ ਦੀ ਇੰਟੈਂਸ਼ਨ ਦੀ ਗੱਲ ਨਹੀਂ ਕਰਦਾ। ਮੈਂ ਗਵਰਨਮੈਂਟ ਤੇ ਗੱਲ ਕਰਨਾ।
Bajwa ਜੀ, ਇਹ
ਗਵਰਨਮੈਂਟ ਦੀ ਕਾਰਗੁਜ਼ਾਰੀ ਦਾ ਮਤਲਬ ਹੈ, ਉਹਦਾ ਮਤਲਬ ਇਹ ਹੈ ਵਿਧਾਨ ਸਭਾ ਸਵਾਲ ਕਰੋਗੇ ਤੇ ਇਸ ਵੱਡੇ ਘਪਲੇ ਦੀ ਫਿਰ ਉਸ ਤੋਂ ਬਾਅਦ ਇਨਵੈਸਟੀਗੇਸ਼ਨ ਹੋਏ।
ਠੀਕ ਹੈ, ਹੁਣ ਬੈਠੋ ਤੁਸੀਂ, ਬੈਠੋ। ਲੈ ਲੈ, ਬੈਠੋ, ਬੈਠੋ। ਇਹ ਮੰਤਰੀ ਜੀ, Sond ਸਾਹਿਬ, Sond ਸਾਹਿਬ।
ਇੱਕ ਮਿੰਟ, ਇਹ ਜਿਹੜਾ ਪੈਸਾ ਸੀ ਸਰ, ਇੱਕ ਮਿੰਟ, ਇੱਕ ਮਿੰਟ ਸਰ, ਜਿਹੜਾ ਇਹ ਪੈਸਾ ਸੀ ਸਰ, ਗੱਲ ਸੁਣੋ ਸਰ, ਉਹਦੇ ਤੇ ਚੇਅਰਮੈਨ ਬਲਾਕ ਸੰਮਤੀ ਦੇ ਵੀ ਡੋਂਗਲ ਤੇ ਸਾਈਨ ਹੁੰਦੇ ਨੇ।
ਬੈਠੋ ਜੀ, ਬੈਠੋ। ਜੀ।
ਮੈਂ ਇੱਕ ਸਵਾਲ ਪੁੱਛਣਾ ਚਾਹੁੰਦਾ, ਜਿਸ ਸਮੇਂ ਘਪਲਾ ਹੋਇਆ ਉਸ ਸਮੇਂ ਚੇਅਰਮੈਨ ਬਲਾਕ ਸੰਮਤੀ ਕਿਹਦੀ ਪਾਰਟੀ ਦਾ ਸੀ, ਕੌਣ ਬੈਠਾ ਸੀ, ਇਹੀ ਦੱਸ ਦਿੱਤਾ ਜਾਵੇ ਫਿਰ।
ਚਲੋ ਮੰਤਰੀ ਜੀ, ਮੇਰਾ ਖਿਆਲ ਹੈ Bajwa ਜੀ, Bajwa ਜੀ,
ਕਾਂਗਰਸ ਪਾਰਟੀ ਦਾ ਚੇਅਰਮੈਨ ਸੀਗਾ ਜੀ।
Bajwa ਜੀ, ਤੁਸੀਂ ਆਪਾਂ ਅੱਗੇ ਤੋਰੀਏ, ਦੂਜੇ ਕੁਐਸਚਨ ਰਹਿ ਜਾਣੇ ਆ ਜੀ। Bajwa Sahib.
Sir, you are in the government. ਤੁਸੀਂ ਇੱਕ ਮਿੰਟ, Sond ਸਾਹਿਬ, Sond ਸਾਹਿਬ, ਦੋ
Let's move further, move further. ਬੈਠੋ।
ਤੁਸੀਂ ਮੇਰੀ ਗੱਲ ਸੁਣੋ, ਸਰਕਾਰ ਵਿੱਚ ਤੁਸੀਂ ਹੋ।
ਬੈਠੋ Bajwa ਜੀ।
ਜਿਹੜੀ ਪਾਰਟੀ ਦਾ ਬੰਦਾ, ਅਸੀਂ ਕਦੋਂ ਕਿਹਾ ਕਾਰਵਾਈ ਬੰਦ ਕਰੋ? ਕਰਵਾਓ ਜ਼ਰੂਰ।
ਠੀਕ ਹੈ।
ਸੂਬੇ ਕੋਲ ਤੇ ਪੈਸੇ ਹੀ ਘੱਟ ਨੇ, ਪੈਸੇ ਤੇ ਸੈਂਟਰ ਕੋਲੋਂ ਹੀ ਆਉਂਦੇ, ਕਿਸੇ ਸਕੀਮ ਚ ਆਉਂਦੇ ਨੇ। ਇਹ 15ਵੀਂ ਫਾਈਨੈਂਸ ਕਮਿਸ਼ਨ ਦੇ ਪੈਸੇ ਆਏ ਨੇ। ਇਹ ਫਿਰੋਜ਼ਪੁਰ ਦੀ ਜਿਹੜੀ ਸੰਮਤੀ ਹੈ, ਉਹਦੇ ਵਿੱਚ 1 ਕਰੋੜ 81 ਲੱਖ ਰੁਪਇਆ ਇੱਕ ਬੀਡੀਪੀਓ ਜਿਹੜੀ 6 ਮਹੀਨੇ ਪਹਿਲੇ ਬਦਲ ਗਈ ਸੀ, ਉਹਦੇ ਨਾਂ ਦੀ ਉੱਥੇ ਇੱਕ ਸਰਪੰਚ ਹੈ ਜੀ, ਉਹਨਾਂ ਦਾ ਨਾਮ ਹੀ ਕਿਰਨਦੀਪ ਕੌਰ ਹੀ ਹੈ, ਕਮਾਲ ਵਾਲਾ ਪਿੰਡ ਸੀ ਜੀ। ਉਹ ਡੋਂਗਲ ਨੂੰ ਮਿਸਯੂਜ਼ ਕਰਕੇ ਤੇ ਦੂਸਰੀ ਇੱਕ ਹੋਰ ਸਰਪੰਚ ਸਾਹਿਬ ਹੈ ਜਸਵਿੰਦਰ ਕੌਰ, ਦੋ ਬਾਲਿਆਂ ਵਾਲੇ ਦੀ, ਦੋਨਾਂ ਦੇ ਨਾਂ ਤੇ ਇਹਨਾਂ ਨੇ ਪੈਸੇ ਕਢਵਾ ਲਏ। ਇਹ ਸਰ ਕੱਲਾ ਕੇਸ ਇਥੋਂ ਦਾ ਨਹੀਂ, ਸਮੁੱਚੇ ਪੰਜਾਬ 'ਚ ਕਰੋੜਾਂ ਰੁਪਇਆਂ ਦੀ ਇਸ ਕਿਸਮ ਦੀ ਆਲਰੇਡੀ ਇਹ ਫਰਾਡ ਹੋ ਚੁੱਕੀ ਹੈ। ਸਾਡੇ ਹਰ ਪਿੰਡ 'ਚ ਹੀ ਇਹ ਕੰਮ ਇਹ ਚੱਲਿਆ ਜਾਂ ਹਰ ਸੰਮਤੀ ਚੱਲਿਆ। ਮੈਂ ਮਿਨਿਸਟਰ ਸਾਹਿਬ ਨੂੰ ਪੁੱਛਣਾ ਚਾਹੂੰਗਾ ਕਿ ਇੱਕ ਤੇ ਸਾਰਿਆਂ ਨੂੰ ਪਹਿਲੇ 1 ਕਰੋੜ 81 ਲੱਖ ਰੁਪਇਆ ਜਿਸ ਫਰਮ ਨੂੰ ਪੈਸੇ ਗਏ ਨੇ, ਕੀ ਉਸ ਮਾਲਕ ਤੋਂ ਕੁਝ ਰਿਕਵਰੀ ਹੋਈ ਹੈ ਜੀ? ਨੰਬਰ 2, ਉਹਨੂੰ FIR ਚ ਨੇਮ, ਉਹਨੂੰ ਉਸ ਆਦਮੀ ਦਾ ਨਾਂ ਹੈ ਜੀ ਕੰਦਾਰਾ ਸਿੰਘ, ਉਹਨੂੰ FIR ਚ ਨੇਮ ਕਿਉਂ ਨਹੀਂ ਕੀਤਾ ਗਿਆ? ਜਿਹਨੂੰ ਪੈਸੇ ਗਏ ਨੇ ਉਹ ਫਰਮ ਕਿੱਥੇ ਜੀ? ਦੂਸਰਾ, ਉਹਨੂੰ ਨੇਮ ਕਿਉਂ ਨਹੀਂ ਕੀਤਾ ਗਿਆ? ਤੀਸਰਾ, ਗਵਰਨਮੈਂਟ ਆਫ ਪੰਜਾਬ ਕੀ ਇਹਦਾ ਆਡਿਟ ਸਾਰੇ ਪੰਜਾਬ ਚ ਕਰਾਏਗੀ? ਕਿਉਂਕਿ this involves crores of rupees, not a single instance ਨਹੀਂ ਹੈ ਜੀ। This has happened in every single block.
ਜੀ।
ਤਾਂ ਮੈਂ ਇਹਦਾ ਇਹਨਾਂ ਕੋਲ ਜਵਾਬ ਮੰਗਣਾ ਚਾਹੁੰਦਾ।
ਮਾਨਯੋਗ ਮੰਤਰੀ ਜੀ।
ਬਿਲਕੁਲ, ਮੈਂ ਮਾਣਯੋਗ ਮੈਂਬਰ ਸਾਹਿਬ ਦੀ ਇਸ ਗੱਲ ਨਾਲ ਸਹਿਮਤ ਹੈ ਜੀ ਕਿ ਇਹਦੇ ਵਿੱਚ ਕੁਝ ਫਲਾਜ਼ ਸੀਗੇ, ਕਿਉਂਕਿ ਇਹ ਗਵਰਨਮੈਂਟ ਆਫ ਇੰਡੀਆ ਦੀ ਜਿਹੜੀ ਸਾਈਟ ਹੈ, ਈ ਗ੍ਰਾਮ ਜਿਹੜਾ ਪੋਰਟਲ ਹੈ, ਉਹਦੇ ਵਿੱਚ ਅਸੀਂ ਸਪੈਸ਼ਲ ਹੁਣ ਲਿਖ ਕੇ ਭੇਜਿਆ ਹੈ ਸਰਕਾਰ ਨੂੰ ਕਿ ਇਹਦੇ ਵਿੱਚ ਤੁਸੀਂ ਜਿਹੜੀ ਹੈ ਮਤਲਬ ਟੂ ਫੈਕਟਰ ਆਥੈਂਟੀਫਿਕੇਸ਼ਨ ਲਾਓ, ਤਾਂ ਜੋ ਜਾਂ ਤਾਂ ਆਇਰਿਸ ਸਕੈਨਰ ਲਾਓ ਜਾਂ ਥੰਬ ਲਾਓ ਇੰਪ੍ਰੈਸ਼ਨ, ਤਾਂ ਜੋ ਕੋਈ ਇਸ ਤਰੀਕੇ ਨਾਲ ਪੈਸੇ ਨਾ ਕਢਾ ਸਕੇ, ਕਿਉਂਕਿ ਜ਼ਿਆਦਾਤਰ ਅਫਸਰਾਂ ਨੇ ਆਪਣੇ ਜਿਹੜੇ ਡਿਜੀਟਲ ਸਿਗਨੇਚਰ ਨੇ ਉਹ ਆਪਣੇ ਅੱਗੇ ਕਰਿੰਦਿਆਂ ਨੂੰ ਦਿੱਤੇ ਹੁੰਦੇ ਨੇ ਵੀ ਲਾ ਕੇ ਤੂੰ ਅੱਗੇ ਪੇਮੈਂਟਾਂ ਕਰੀ ਜਾਈਂ। ਸੋ ਇਹਦੇ ਵਿੱਚ ਇਸ ਤਰ੍ਹਾਂ ਦੀ ਜਿਹੜੀ ਇਹ ਪ੍ਰੋਬਲਮ ਹੈ, ਇਹ ਨਾ ਸਿਰਫ ਪੈਨ ਪੰਜਾਬ ਦੀ ਹੈ, ਜੇ ਕਿਤੇ ਇਹਨੂੰ ਧਿਆਨ ਨਾਲ ਮਾਰਿਆ ਜਾਵੇ ਨਿਗਾਹ, ਇਹ ਪੈਨ ਇੰਡੀਆ ਦੀ ਪ੍ਰੋਬਲਮ ਹੋਊਗੀ। ਸੋ ਇਸ ਤਰ੍ਹਾਂ ਦੇ ਇਹ ਜਿਹੜੇ ਘਪਲੇ ਨੇ, ਪਰ ਇਨ ਦੀ ਮੀਨਵਾਈਲ ਅਸੀਂ ਕਾਰਵਾਈ ਕਰਦੇ ਹੋਏ ਮੈਂ FIR ਦੀ ਕਾਪੀ ਨਾਲ ਲੈ ਕੇ ਆਇਆ। ਅਸੀਂ ਇਹਨਾਂ 6 ਵਿਅਕਤੀਆਂ ਤੇ FIR ਕਰ ਚੁੱਕੇ ਹਾਂ ਆਲਰੇਡੀ ਔਰ ਕੇਸ ਵਿਜੀਲੈਂਸ ਨੂੰ ਦੇ ਚੁੱਕੇ ਹਾਂ। ਹਾਂ, ਜਿੱਥੇ ਤੱਕ ਗੱਲ ਰਹੀ, ਤੁਸੀਂ ਕਿਹਾ ਵੀ ਜਿਹੜਾ ਇਹਦੇ ਵਿੱਚ ਬੈਨੀਫੀਸ਼ੀਅਰੀ ਸੀਗਾ, ਉਸ ਬੰਦੇ ਨੂੰ ਅੱਜ ਇਮੀਡੀਏਟਲੀ ਅਸੀਂ ਜਾਂਦੇ ਸਾਰ ਮੈਂ ਇਹਦੇ ਤੇ ਪਤਾ ਕਰਕੇ ਅਗਲੇਰੀ ਕਾਰਵਾਈ ਕਰਵਾ ਦਿੰਦਾ।
ਜੀ, ਠੀਕ ਹੈ ਜੀ। Bajwa ਜੀ।
ਵਿਧਾਨ ਸਭਾ ਵਿੱਚ ਆ ਕੇ ਸਵਾਲ ਕਰਨਾ ਪਏਗਾ ਤਾਂ ਕਾਰਵਾਈ ਹੋਏਗੀ।
ਇਹ ਬਣੀ ਇਸ ਵਾਸਤੇ ਹੈ ਜੀ।
ਮੈਂ ਇੱਕ ਮਿੰਟ ਬੈਠੋ।
ਨਹੀਂ, ਨਹੀਂ।
ਮੈਂ ਇਹ ਇਹਨਾਂ ਦੀ ਇੰਟੈਂਸ਼ਨ ਦੀ ਗੱਲ ਨਹੀਂ ਕਰਦਾ। ਮੈਂ ਗਵਰਨਮੈਂਟ ਤੇ ਗੱਲ ਕਰਨਾ, ਗਵਰਨਮੈਂਟ ਦੀ ਕਾਰਗੁਜ਼ਾਰੀ ਦਾ ਮਤਲਬ ਹੈ, ਉਹਦਾ ਮਤਲਬ ਇਹ ਹੈ ਵਿਧਾਨ ਸਭਾ ਸਵਾਲ ਕਰੋਗੇ ਤੇ ਇਸ ਵੱਡੇ ਘਪਲੇ ਦੀ ਫਿਰ ਉਸ ਤੋਂ ਬਾਅਦ ਇਨਵੈਸਟੀਗੇਸ਼ਨ ਹੋਏਗੀ।
Bajwa ਜੀ, ਇਹ ਠੀਕ ਹੈ, ਹੁਣ ਬੈਠੋ ਤੁਸੀਂ, ਬੈਠੋ। ਨਾ ਨਾ, ਬੈਠੋ ਬੈਠੋ। ਇਹ ਮੰਤਰੀ ਜੀ, Sond ਸਾਹਿਬ, Sond ਸਾਹਿਬ।
ਸਰ, ਇੱਕ ਇੱਕ ਮਿੰਟ, ਇਹ ਜਿਹੜਾ ਪੈਸਾ ਸੀ ਸਰ, ਇੱਕ ਮਿੰਟ, ਇੱਕ ਮਿੰਟ ਸਰ, ਜਿਹੜਾ ਇਹ ਪੈਸਾ ਸੀ ਸਰ, ਗੱਲ ਸੁਣੋ ਸਰ, ਉਹਦੇ ਤੇ ਚੇਅਰਮੈਨ ਬਲਾਕ ਸੰਮਤੀ ਦੇ ਵੀ ਡੋਂਗਲ ਤੇ ਸਾਈਨ ਹੁੰਦੇ ਨੇ।
ਬੈਠੋ ਜੀ, ਬੈਠੋ। ਜੀ।
ਮੈਂ ਇੱਕ ਸਵਾਲ ਪੁੱਛਣਾ ਚਾਹੁੰਦਾ, ਜਿਸ ਸਮੇਂ ਘਪਲਾ ਹੋਇਆ ਉਸ ਸਮੇਂ ਚੇਅਰਮੈਨ ਬਲਾਕ ਸੰਮਤੀ ਕਿਹਦੀ ਪਾਰਟੀ ਦਾ ਸੀ, ਕੌਣ ਬੈਠਾ ਸੀ, ਇਹੀ ਦੱਸ ਦਿੱਤਾ ਜਾਵੇ ਫਿਰ।
ਚਲੋ ਹਾਂ, ਮੰਤਰੀ ਜੀ, ਮੇਰਾ ਖਿਆਲ ਹੈ Bajwa ਜੀ, Bajwa ਜੀ,
ਕਾਂਗਰਸ ਪਾਰਟੀ ਦਾ ਚੇਅਰਮੈਨ ਸੀਗਾ ਜੀ।
Bajwa ਜੀ, ਤੁਸੀਂ ਆਪਾਂ ਅੱਗੇ ਤੋਰੀਏ, ਦੂਜੇ ਕੁਐਸਚਨ ਰਹਿ ਜਾਣੇ ਆ ਜੀ। ਮੈंने ਤੁਸੀਂ ਕਰ ਲਿਓ, ਕੁਐਸਚਨ ਰਹਿ ਜਾਣੇ ਜੀ, ਤੋਂ ਆਪਣੇ ਸਾਥੀਆਂ ਦੇ ਕੁਐਸਚਨ ਹੈ ਜੀ। Bajwa Sahib.
Sir, you are in the government. ਤੁਸੀਂ ਇੱਕ ਮਿੰਟ, ਸੌ ਸਾਹਿਬ, ਦੋ
Let's move further, move further. ਬੈਠੋ।
ਤੁਸੀਂ ਮੇਰੀ ਗੱਲ ਸੁਣੋ, ਸਰਕਾਰ ਵਿੱਚ ਤੁਸੀਂ ਹੋ।
ਬੈਠੋ Bajwa ਜੀ।
ਜਿਹੜੀ ਪਾਰਟੀ ਦਾ ਬੰਦਾ, ਅਸੀਂ ਕਦੋਂ ਕਿਹਾ ਕਾਰਵਾਈ ਬੰਦ ਕਰੋ? ਕਰਵਾਓ ਜ਼ਰੂਰ।
ਠੀਕ ਹੈ, ਕੁਲਜੀਤ ਸਿੰਘ ਰੰਧਾਵਾ ਬੈਠੋ। ਆਪਾਂ Bajwa ਜੀ ਬੈਠੋ ਤੁਸੀਂ। ਹੋ ਗਿਆ, ਹੋ ਗਿਆ, ਹੋ ਗਿਆ ਜੀ, ਹੋ ਗਿਆ ਜੀ।
ਗਰੀਬ ਦੀ ਵੀ ਸੁਣ ਲਓ ਕੋਈ।